ਮੈਂ ਇਹਨਾਂ ਨੂੰ ਚੈਲੰਜ ਦਿੰਦੀ ਹਾਂ ਤੁਹਾਡੇ ਚੈਨਲ ਦੇ ਰਾਹੀਂ, ਬਹੁਤ ਜਲਦ ਪੋਹਾ ਹਲਕੇ ਦੇ ਵਿੱਚ ਮੈਂ ਮਾਈਨਿੰਗ ਮਾਫੀਆ ਦੇ ਅਗੇਂਸਟ ਇੱਥੇ ਇੱਕ ਸਾਹਮਣੇ ਰੱਖਾਂਗੀ ਲੋਕਾਂ ਦੇ ਕਿ ਕਿਹੜੇ ਲੋਕ ਨੇ, ਕਿਹੜੀਆਂ ਗੱਡੀਆਂ ਇੱਥੇ ਲੱਗੀਆਂ ਹੋਈਆਂ ਨੇ, ਕੌਣ-ਕੌਣ ਇਨਵੋਲਵ ਨੇ। ਔਰ ਇਹਦੇ ਵਿੱਚ ਮੈਂ ਕਹਾਂਗੀ ਕਿ ਆਊਟ ਆਫ ਸਟੇਟ ਇੱਕ ਬੰਦਾ ਇਨਵੋਲਵ ਹੈ, ਜਿਹਦੇ ਵਿੱਚ ਮੈਂ ਬਹੁਤ ਜਲਦ ਉਹਦਾ ਪਰਦਾਫਾਸ਼ ਕਰਾਂਗੀ। ਮਾਫ ਕਰਨਾ, ਮੈਨੂੰ ਇਹ ਲਫ਼ਜ਼ ਵਰਤਣਾ ਪੈ ਰਿਹਾ ਕਿਉਂਕਿ ਉਹ ਬਾਰਡਰਾਂ ਦੇ ਉੱਤੇ ਬੈਠ ਕੇ ਸਿਰਫ ਔਰ ਸਿਰਫ ਪਰਚੀਆਂ ਕੱਟ ਰਹੇ ਨੇ ਖੁਦ ਸਰਕਾਰੀ ਮੁਲਾਜ਼ਮ, ਕਿ ਸਰਕਾਰ ਨੂੰ ਕਿਸੇ ਤਰ੍ਹਾਂ ਦੇ ਨਾਲ ਪੈਸੇ ਦਿੱਤੇ ਜਾਣ, ਖੁਆਏ ਜਾਣ।
ਸੱਤ ਸੀਟਾਂ ਲੈ ਕੇ ਜਿਹੜੀ ਕਾਂਗਰਸ ਨੇ ਪੰਜਾਬ ਦੇ ਵਿੱਚ ਜਿਹੜੀ ਕਿ ਆਪਣੀ ਬਖੂਬੀ ਜਿਹੜੀ ਰਾਜਨੀਤੀ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਤੇ ਹੁਣ ਜਿਮਨੀ ਚੋਣਾਂ ਵੀ ਸਿਰ ਤੇ ਨੇ, ਕਿਵੇਂ ਦੀ ਰਾਜਨੀਤੀ ਹੈ ਜਿਹੜੀ ਅੱਗੇ ਪੰਜਾਬ ਕਾਂਗਰਸ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ? 2022 ਦੇ ਵਿੱਚ 92 ਐਮਐਲਏ ਦਾ ਜਿਹੜਾ ਫਤਵਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦਿੱਤਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸੋਚਿਆ ਕਿ ਇਸ ਵਾਰੀ 2024 ਲੋਕ ਸਭਾ ਚੋਣਾਂ 'ਚ ਵੀ ਆਪਾਂ ਵਧੀਆ ਜਿਹੜਾ ਲੋਕਾਂ ਸਾਹਮਣੇ ਪਰਫਾਰਮੈਂਸ ਰੱਖਾਂਗੇ। 13-0 ਦਾ ਬਾਰ-ਬਾਰ ਨਾਅਰਾ ਜਿਹੜਾ ਉਹ ਦਿੰਦੇ ਰਹੇ, ਪਰ ਤਿੰਨ ਤੇ ਜਿਹੜੇ ਸਿਮਟ ਕੇ ਰਹਿ ਗਏ। ਗੁਟਕਾ ਸਾਹਿਬ ਦੀ ਕਈ ਜਗ੍ਹਾ ਤੇ ਸਹੁੰ ਵੀ ਖਾਧੀ ਜਾਂਦੀ ਹੈ, ਕਈ ਜਗ੍ਹਾ ਤੇ ਮੌਜੂਦਾ ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਆਪਾਂ ਨਸ਼ੇ ਤੇ ਪੂਰੀ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕੋਸ਼ਿਸ਼ ਜਿਹੜੀ ਹੈ ਨਾਕਾਮ ਰਹਿ ਰਹੀ। ਹੁਣ ਦੇਖਣ ਨੂੰ ਮਿਲ ਰਹੇ ਨੇ ਕਤਲੇਆਮ ਜਿਹੜੇ ਆ ਸ਼ਰੇਆਮ ਇੱਥੇ ਹੋ ਰਹੇ ਨੇ, ਗੈਂਗਸਟਰਵਾਦ ਲਗਾਤਾਰ ਵੱਧਦਾ ਜਾ ਰਿਹਾ, ਕਿਤੇ ਠੱਲ੍ਹ ਨਹੀਂ ਪਾਈ ਜਾ ਰਹੀ। ਕੋਈ ਆਮ ਵਿਅਕਤੀ ਜਿਹੜਾ ਕਿ ਕਿਸੇ ਸਰਕਾਰ ਦੇ ਖਿਲਾਫ ਹਲਕੀ ਜਿਹੀ ਟਿੱਪਣੀ ਕਰ ਦੇ, ਉੱਤੇ ਚੁੱਕ ਕੇ ਪਰਚਾ ਕਰ ਦਿੱਤਾ ਜਾਂਦਾ, ਉਹਨੂੰ ਚੁੱਕ ਕੇ ਜੇਲ੍ਹ ਦੇ ਸੁੱਟ ਦਿੱਤਾ ਜਾਂਦਾ। ਪਰ ਇਹਨਾਂ ਗੈਂਗਸਟਰਾਂ ਉੱਤੇ ਜਾਂ ਜਿਹੜੇ ਗੋਲੀਆਂ ਚਲਾਉਂਦੇ ਨੇ, ਇਹਨਾਂ ਉੱਤੇ ਹਜੇ ਤੱਕ ਕੋਈ ਕਾਰਵਾਈਆਂ ਨਹੀਂ ਜਿਹੜੀਆਂ ਠੋਸ ਹੋ ਰਹੀਆਂ। ਕੀ ਸਮਝਦੇ ਹੋ ਤੁਸੀਂ? ਬਾਰਡਰ ਏਰੀਆ ਦੇ ਵਿੱਚ ਗੁਰਦਾਸਪੁਰ, ਪਠਾਨਕੋਟ ਦੇ ਆਲੇ ਦੁਆਲੇ ਜਿਹੜੇ ਕਿ ਕਾਫੀ ਏਰੀਆ ਅਜਿਹੇ ਨੇ ਜਿੱਥੇ ਕਿ ਮਾਈਨਿੰਗ ਦੀਆਂ ਜਿਹੜੀਆਂ ਲੀਜ਼ਿੰਗ ਖੱਡਾਂ ਵੀ ਨੇ, ਪਰ ਜਿਹੜੀ ਕਈ ਜਗ੍ਹਾ ਤੇ ਇਨਲੀਗਲ ਮਾਈਨਿੰਗਸ ਵੀ ਹੁੰਦੀਆਂ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਮੁੱਦੇ ਵੀ ਇਲੀਗਲ ਮਾਈਨਿੰਗ ਦੇ ਚੁੱਕੇ ਨੇ।
ਜੋ ਵਾਅਦੇ ਕੀਤੇ ਗਏ ਸੀਗੇ, ਉਹ ਵਾਅਦਿਆਂ ਨੂੰ ਇੰਨੀਆਂ ਜ਼ਿਆਦਾ ਉਮੀਦਾਂ ਜਗਾ ਦੇਣੀਆਂ ਲੋਕਾਂ ਦੇ ਮਨਾਂ ਦੇ ਵਿੱਚ, ਜਿਹੜੀਆਂ ਪੂਰੀਆਂ ਵੀ ਨਹੀਂ ਹੋ ਸਕਦੀਆਂ। ਔਰ ਅੱਜ ਲੋਕਾਂ ਦੀਆਂ ਆਸਾਂ ਤੇ ਪਾਣੀ ਫਿਰਿਆ। ਪਹਿਲੇ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਕਾਂਗਰਸ ਵਾਲੇ ਤਾਂ ਓਪੋਜੀਸ਼ਨ ਵਾਲੇ ਨੇ, ਇਹਨਾਂ ਦਾ ਤੇ ਕੰਮ ਹੈਗਾ ਬੋਲਣਾ, ਇਹਨਾਂ ਦਾ ਇਹ ਤਾਂ ਕਰਨਗੇ, ਇਹ ਤਾਂ ਸਾਡੇ ਅਗੇਂਸਟ ਹੀ ਬੋਲਣਗੇ। ਲੇਕਿਨ ਹੁਣ ਲੋਕਾਂ ਨੇ ਵੀ ਦੱਸਤਾ ਕਿ ਤੁਸੀਂ ਜੋ ਕਿਹਾ ਸੀ, ਉਹ 'ਚੋਂ ਕੋਈ ਵਾਅਦਾ ਪੂਰਾ ਨਹੀਂ ਕੀਤਾ। ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਸਟੇਟਸ ਰਹਿ ਗਿਆ? ਕਿ ਜਲੰਧਰ ਦੇ ਬਾਈ ਇਲੈਕਸ਼ਨਸ ਦੇ ਵਿੱਚ ਉੱਥੇ ਅਨਾਉਂਸਮੈਂਟ ਕੀਤੀ ਗਈ ਸੀਗੀ ਕਿ ਉੱਥੋਂ ਦੇ ਸਾਰੇ ਟੇਕ ਕੇਅਰ ਜਾਂ ਇੰਚਾਰਜ ਜਿਹੜਾ ਸੀਗਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਣਾਇਆ ਗਿਆ ਸੀ। ਲੇਕਿਨ ਹੁਣ ਇੱਕ ਖਬਰ ਸੁਣਨ ਨੂੰ ਮਿਲ ਰਹੀ ਹੈ ਕਿ ਉਹਨਾਂ ਨੂੰ ਉੱਥੋਂ ਹੁਣ ਕੈਂਸਲ ਕਰ ਦਿੱਤਾ ਗਿਆ। ਅੱਜ ਪੰਜਾਬ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਫੜਿਆ ਜਾ ਰਿਹਾ, ਜਿਹਦੇ ਕੋਲ ਥੋੜ੍ਹਾ ਬਹੁਤ ਵੀ ਨਸ਼ਾ ਫੜਿਆ ਜਾ ਰਿਹਾ, ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ ਤੇ ਹਵਾਵਾਂ ਬਣਾਉਂਦੇ ਨੇ, ਅਸੀਂ ਨਸ਼ਾ ਕਰਨ ਵਾਲਿਆਂ ਨੂੰ ਫੜ ਲਿਆ। ਅੱਜ ਸ਼ਰੇਆਮ ਚਿੱਟਾ ਵਿਕ ਰਿਹਾ, ਔਰਤਾਂ ਨਸ਼ੇ ਦੇ ਵਿੱਚ ਚੂਰ ਹੁੰਦੀਆਂ ਨਜ਼ਰ ਆ ਰਹੀਆਂ, ਬੱਚੇ, ਯੂਥ, ਨੌਜਵਾਨ ਜਿਹੜੇ ਆ ਨਸ਼ੇ 'ਚ ਚੂਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸਰਕਾਰ ਨੂੰ ਕੋਈ ਪਰਵਾਹ ਨਹੀਂ ਹੈਗੀ। ਸਰਕਾਰ ਕਹਿ ਰਹੀ ਕਿ ਅਸੀਂ 5 ਸਾਲ ਕਿਸੇ ਤਰ੍ਹਾਂ ਕੱਢੀਏ ਤੇ ਖਤਮ ਕਰੀਏ, ਕਿਉਂਕਿ ਸਰਕਾਰ ਤਾਂ ਚੱਲ ਨਹੀਂ ਰਹੀ। ਇਹ ਪਹਿਲੀ ਐਸੀ ਸਰਕਾਰ ਹੈ ਕਿ ਜਿਹੜੀ ਕਿ ਪੰਜਾਬ ਦੇ ਵਿੱਚ ਸਾਡੇ ਸਰਕਾਰੀ ਮੁਲਾਜ਼ਮਾਂ ਨੂੰ ਵੀ ਕਰਜ਼ੇ ਚੱਕ ਚੱਕ ਕੇ ਤਨਖਾਹਾਂ ਦੇ ਰਹੀ ਹੈ, ਤੇ ਕੀ ਇਹ ਨਸ਼ਾ ਰੋਕ ਸਕਣਗੇ? ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਡੀਜੀਪੀ, ਇਹਨਾਂ ਦੀਆਂ ਆਪਸ ਦੇ ਵਿੱਚ ਸਟੇਟਮੈਂਟਾਂ ਹੀ ਨਾ ਰਲਣ, ਤੇ ਕਿਆ ਇਹਨਾਂ ਸਾਰੀਆਂ ਚੀਜ਼ਾਂ ਤੇ ਠੱਲ੍ਹ ਪਾਈ ਜਾ ਸਕਦੀ ਹੈ?
ਨਾਨ ਐਕਸਪੀਰੀਅੰਸਡ ਹੋਣ ਕਰਕੇ ਅੱਜ ਪ੍ਰਸ਼ਾਸਨ ਨੂੰ ਸਰਕਾਰ ਦਾ ਡਰ ਨਹੀਂ ਰਿਹਾ। ਉਹਨਾਂ ਨੂੰ ਵੀ ਪਤਾ ਹੈ ਕਿ ਕਿਸ ਤਰੀਕੇ ਨਾਲ ਚਲਾਕੀਆਂ ਮਾਰ ਕੇ ਆਪਣੇ ਆਪ ਨੂੰ ਬਚਾਉਣਾ ਜਾਂ ਸੇਫ ਕਰਨਾ, ਜਾਂ ਕੋਈ ਵਾਰਦਾਤ ਹੋ ਵੀ ਜਾਂਦੀ ਹੈ ਤਾਂ ਉਸ ਵਿੱਚ ਕਿਸ ਤਰੀਕੇ ਨਾਲ ਉਹ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਨੀ ਹੈ। ਸਰਕਾਰ ਨੂੰ ਤਾਂ ਸਮਝ ਹੀ ਨਹੀਂ ਹੈ, ਨਾ ਹੀ ਇਹਨਾਂ ਨੂੰ ਪਤਾ ਕੰਮ ਕਿਸ ਤਰ੍ਹਾਂ ਹੋਣੇ ਹੈਗੇ। ਇਸ ਲਈ ਦਿੱਲੀ ਵਾਲੇ ਲੋਕ ਇਹਨਾਂ ਦੇ ਸਿਰ ਦੇ ਉੱਤੇ ਆ ਕੇ ਬੈਠੇ ਆ। ਤਾਂ ਜੇ ਮਾਈਨਿੰਗ ਦੀ ਗੱਲ ਕਰੀਏ, ਮਾਈਨਿੰਗ ਅੱਜ ਹਲਕਾ ਪੋਆ ਦੇ ਵਿੱਚ ਧੜਾਧੜ ਚੱਲ ਰਹੀ ਹੈ। ਸਵੇਰੇ ਵੀ ਚੱਲ ਰਹੀ ਹੈ, ਅਰਲੀ ਮਾਰਨਿੰਗ, ਸ਼ਾਮੀ ਵੀ ਚੱਲ ਰਹੀ ਹੈ ਔਰ ਦਰਿਆਵਾਂ ਦੇ ਵਿੱਚ ਵੀ ਚੱਲ ਰਹੀ ਹੈ, ਹੋਰ ਵੀ ਕਈ ਏਰੀਆਜ਼ ਦੇ ਵਿੱਚ ਚੱਲ ਰਹੀ ਹੈ, ਮਾਧੋਪੁਰ ਦੇ ਵਿੱਚ ਵੀ ਚੱਲ ਰਹੀ ਹੈ। ਲੇਕਿਨ ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ, ਪਾਲਿਸੀ ਨਹੀਂ ਬਣਾ ਪਾ ਰਹੇ। ਸਰਕਾਰ ਚਾਹੁੰਦੀ ਹੈ ਕਿ ਜਿਹੜਾ ਮਾਈਨਿੰਗ ਮਾਫੀਆ ਪ੍ਰਾਈਵੇਟਾਈਜੇਸ਼ਨ ਇੱਥੇ ਲਿਆ ਕੇ ਖੁਦ ਪੈਸੇ ਕਮਾ ਰਹੀ ਸੀ, ਹੁਣ ਅਸੀਂ ਖੁਦ ਮਾਈਨਿੰਗ ਮਾਫੀਆ ਬਣ ਕੇ ਕੰਮ ਕਰੀਏ। ਇਹਨਾਂ ਨੇ ਪਹਿਲੇ ਗੁੰਡੇ ਬੈਠਦੇ ਸੀ, ਹੁਣ ਸਰਕਾਰੀ ਗੁੰਡੇ ਬਿਠਾ ਦਿੱਤੇ।
India now News ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ। ਤੁਹਾਨੂੰ ਦੱਸ ਦਈਏ ਕਿ ਹਰ ਉਸ ਖਬਰ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਜੋ ਤੁਹਾਡੇ ਲਈ ਬਿਲਕੁਲ ਜ਼ਰੂਰੀ ਹੈ। ਤੇ ਅੱਜ ਰਾਜਨੀਤੀ ਦੇ ਉੱਤੇ ਗੱਲ ਕਰਾਂਗੇ। ਪੰਜਾਬ ਦੀ ਰਾਜਨੀਤੀ ਦਾ ਜਿਹੜਾ ਮਾਹੌਲ ਹੈ, ਇਸ ਵੇਲੇ ਇੱਕ ਵਾਰ ਫਿਰ ਤੋਂ 2024 ਲੋਕ ਸਭਾ ਚੋਣਾਂ ਤੋਂ ਬਾਅਦ ਭਖ ਚੁੱਕਿਆ, ਕਿਉਂਕਿ ਜਿਮਨੀ ਚੋਣਾਂ ਸਿਰ ਤੇ ਨੇ ਤੇ ਸਾਡੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਦੇਸ਼ ਪ੍ਰਵਕਤਾ ਟੀਨਾ ਚੌਧਰੀ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ India now News ਤੇ।
ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ।
ਸੱਤ ਸੀਟਾਂ ਲੈ ਕੇ ਜਿਹੜੀ ਕਾਂਗਰਸ ਨੇ ਪੰਜਾਬ ਦੇ ਵਿੱਚ ਜਿਹੜੀ ਕਿ ਆਪਣੀ ਬਖੂਬੀ ਜਿਹੜੀ ਰਾਜਨੀਤੀ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਤੇ ਹੁਣ ਜਿਮਨੀ ਚੋਣਾਂ ਵੀ ਸਿਰ ਤੇ ਨੇ, ਕਿਵੇਂ ਦੀ ਰਾਜਨੀਤੀ ਹੈ ਜਿਹੜੀ ਅੱਗੇ ਪੰਜਾਬ ਕਾਂਗਰਸ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਵੱਡਾ ਕਾਂਗਰਸ ਨੂੰ ਫਤਵਾ ਮਿਲਿਆ। ਮੈਂ ਸਾਰੇ ਤੁਹਾਡੇ ਦਰਸ਼ਕਾਂ ਦੇ ਰਾਹੀਂ ਸਾਰੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਕਿ ਤੁਸੀਂ ਕਾਂਗਰਸ ਪਾਰਟੀ ਨੂੰ ਸਮਰਥਨ ਦੇ ਕੇ ਸੱਤ ਸੀਟਾਂ ਨਾਲ ਜਿਤਾਇਆ। ਔਰ ਮੈਂ ਕਹਿਣਾ ਚਾਹਾਂਗੀ ਕਿ ਦੇਖੋ, ਜਦੋਂ ਸਰਕਾਰ ਕੋਈ ਬਣਾਉਂਦੇ ਆ, ਉਦੋਂ ਉਸ ਤੋਂ ਪਹਿਲਾਂ ਜੋ ਪੰਜਾਬ ਦੇ ਵਿੱਚ ਜੋ ਵਾਅਦੇ ਕੀਤੇ ਗਏ ਸੀਗੇ, ਉਹ ਵਾਅਦਿਆਂ ਨੂੰ ਇੰਨੀਆਂ ਜ਼ਿਆਦਾ ਉਮੀਦਾਂ ਜਗਾ ਦੇਣੀਆਂ ਲੋਕਾਂ ਦੇ ਮਨਾਂ ਦੇ ਵਿੱਚ, ਜਿਹੜੀਆਂ ਪੂਰੀਆਂ ਵੀ ਨਹੀਂ ਹੋ ਸਕਦੀਆਂ। ਔਰ ਅੱਜ ਲੋਕਾਂ ਦੀਆਂ ਆਸਾਂ ਤੇ ਪਾਣੀ ਫਿਰਿਆ, ਜਿੱਥੇ ਪਹਿਲੇ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਕਾਂਗਰਸ ਵਾਲੇ ਤਾਂ ਓਪੋਜੀਸ਼ਨ ਵਾਲੇ ਨੇ, ਇਹਨਾਂ ਦਾ ਤੇ ਕੰਮ ਹੈਗਾ ਬੋਲਣਾ, ਇਹਨਾਂ ਦਾ ਇਹ ਤਾਂ ਕਰਨਗੇ, ਇਹ ਤਾਂ ਸਾਡੇ ਅਗੇਂਸਟ ਹੀ ਬੋਲਣਗੇ। ਲੇਕਿਨ ਹੁਣ ਲੋਕਾਂ ਨੇ ਵੀ ਦੱਸਤਾ ਕਿ ਤੁਸੀਂ ਜੋ ਕਿਹਾ ਸੀ, ਉਹ 'ਚੋਂ ਕੋਈ ਵਾਅਦਾ ਪੂਰਾ ਨਹੀਂ ਕੀਤਾ। ਨਾ ਤੁਸੀਂ ਰੋਜ਼ਗਾਰ ਦਿੱਤਾ, ਨਾ ਤੁਸੀਂ ਇੰਡਸਟਰੀਅਲ ਪਾਲਿਸੀਜ਼ ਲਿਆਂਦੀਆਂ, ਨਾ ਤੁਸੀਂ ਇੱਥੇ ਨਸ਼ਾ ਖਤਮ ਕੀਤਾ, ਨਾ ਤੁਸੀਂ ਇੱਥੇ ਸਾਡੀਆਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾਇਆ, ਨਾ ਸਾਡੇ ਕਿਸਾਨਾਂ ਨੂੰ ਤੁਸੀਂ ਐਮਐਸਪੀ ਦਿੱਤੀ। ਲੇਕਿਨ ਹੁਣ ਜਦੋਂ ਕਹਿੰਦੇ ਪਾਣੀ ਜਦੋਂ ਸਿਰ ਦੇ ਉੱਤੋਂ ਨਿਕਲ ਜੇ ਤੇ ਲੋਕਾਂ ਨੂੰ ਹੁਣ ਕੋਈ ਨਾ ਕੋਈ ਡਿਸੀਜਨ ਤਾਂ ਲੈਣਾ ਹੀ ਪੈਣਾ ਸੀਗਾ। ਸੋ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਔਰ ਖੁਸ਼ਨਸੀਬ ਹਾਂ ਅਸੀਂ ਕਿ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਜੋ ਫਤਵਾ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ 2027 ਦੀ ਸਾਡੀ ਪੂਰੀ ਤਿਆਰੀ ਹੈ ਔਰ ਡਟ ਕੇ ਤਾਂ ਅਸੀਂ ਲੜਾਂਗੇ ਔਰ ਲੋਕਾਂ ਦੇ ਮਨਾਂ ਦੇ ਵਿੱਚੋਂ ਇਹਨਾਂ ਲੋਕਾਂ ਦਾ ਵਹਿਮ ਕੱਢਾਂਗੇ ਕਿ ਜੋ ਲੋਕ ਝੂਠ ਬੋਲ ਕੇ ਰਾਜਨੀਤੀ ਕਰਦੇ ਨੇ, ਇਹਨਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ।
2022 ਦੇ ਵਿੱਚ 92 ਐਮਐਲਏ ਦਾ ਜਿਹੜਾ ਫਤਵਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦਿੱਤਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸੋਚਿਆ ਕਿ ਇਸ ਵਾਰੀ 2024 ਲੋਕ ਸਭਾ ਚੋਣਾਂ 'ਚ ਵੀ ਆਪਾਂ ਵਧੀਆ ਜਿਹੜਾ ਲੋਕਾਂ ਸਾਹਮਣੇ ਪਰਫਾਰਮੈਂਸ ਰੱਖਾਂਗੇ। 13-0 ਦਾ ਬਾਰ-ਬਾਰ ਨਾਅਰਾ ਜਿਹੜਾ ਉਹ ਦਿੰਦੇ ਰਹੇ, ਪਰ ਤਿੰਨ ਤੇ ਜਿਹੜੇ ਸਿਮਟ ਕੇ ਰਹਿ ਗਏ। ਤੁਸੀਂ ਕੀ ਦੇਖਦੇ ਹੋ? ਕਿਉਂਕਿ ਇੰਡਸਟਰੀ ਦੀ ਜੇ ਗੱਲ ਕੀਤੀ ਜਾਵੇ ਤੇ ਇੰਡਸਟਰੀ ਹਰ ਤਰ੍ਹਾਂ ਦੀ ਜਿਹੜੀ ਇੰਡਸਟਰੀ ਇਸ ਲਈ ਫਲੋਪ ਹੁੰਦੀ ਜਾ ਰਹੀ ਹੈ ਲਗਾਤਾਰ, ਇੰਡਸਟਰੀ ਕਿਤੇ ਵਧ ਨਹੀਂ ਰਹੀ ਅੱਗੇ। ਤੁਸੀਂ ਕੀ ਦੇਖਦੇ ਹੋ?
ਦੇਖੋ, ਮੈਂ ਸਭ ਤੋਂ ਪਹਿਲੇ ਕਹਾਂਗੀ ਕਿ ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਸਟੇਟਸ ਰਹਿ ਗਿਆ, ਕੀ ਉਹਨਾਂ ਨੂੰ ਕੌਣ ਹੈ ਚਲਾਉਣ ਵਾਲਾ ਉਹਨਾਂ ਨੂੰ? ਬੇਸਿਕਲੀ ਦੇਖਿਆ ਜਾਏ ਤੇ ਤੁਸੀਂ ਦੇਖਿਆ ਹੋਵੇਗਾ ਕਿ ਜਲੰਧਰ ਦੇ ਬਾਈ ਇਲੈਕਸ਼ਨਸ ਦੇ ਵਿੱਚ ਉੱਥੇ ਅਨਾਉਂਸਮੈਂਟ ਕੀਤੀ ਗਈ ਸੀਗੀ ਕਿ ਉੱਥੋਂ ਦੇ ਸਾਰੇ ਟੇਕ ਕੇਅਰ ਜਾਂ ਇੰਚਾਰਜ ਜਿਹੜਾ ਸੀਗਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਣਾਇਆ ਗਿਆ ਸੀ। ਲੇਕਿਨ ਹੁਣ ਇੱਕ ਖਬਰ ਸੁਣਨ ਨੂੰ ਮਿਲ ਰਹੀ ਹੈ ਕਿ ਉਹਨਾਂ ਨੂੰ ਉੱਥੋਂ ਹੁਣ ਕੈਂਸਲ ਕਰ ਦਿੱਤਾ ਗਿਆ ਔਰ ਉੱਥੇ ਹੁਣ ਸੰਦੀਪ ਪਾਠਕ ਜੀ ਆ ਕੇ ਚਾਰਜ ਸੰਭਾਲਣਗੇ। ਸੋ ਇਹਦਾ ਮਤਲਬ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਹੈਗੀ ਹੈ ਉਹ ਕੋਈ ਸਟੇਟਸ ਹੀ ਨਹੀਂ ਹੈਗਾ, ਲੈਵਲ ਹੀ ਨਹੀਂ ਹੈਗਾ ਕਿ ਉਹਨਾਂ ਨੂੰ ਕੁਝ ਸਮਝਿਆ ਨਹੀਂ ਗਿਆ ਔਰ ਜੋ ਆਇਆ ਮਨ ਦੇ ਵਿੱਚ, ਜੋ ਚਾਹਣਗੇ ਦਿੱਲੀ ਵਾਲੇ ਤੇ ਉਹੀ ਹੋਏਗਾ। ਕਿਆ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੂੰ ਵੋਟ ਪਾ ਕੇ ਮੁੱਖ ਮੰਤਰੀ ਬਣਾਇਆ, ਉਹਨਾਂ ਤੋਂ ਉਮੀਦਾਂ ਹੋਣਗੀਆਂ ਕਿ ਇਹ ਸਾਨੂੰ ਕੁਝ ਕਰਕੇ ਦੱਸਣ? ਲੇਕਿਨ ਅੱਜ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹਨਾਂ ਲੋਕਾਂ ਦਾ ਜੋ ਸਰਕਾਰ ਚੱਲ ਰਹੀ ਹੈ, ਜਾਂ ਤਾਂ ਸੰਦੀਪ ਪਾਠਕ ਹੋ ਗਏ, ਰਾਘਵ ਚੱਢਾ ਜੀ ਹੋ ਗਏ, ਜਾਂ ਫਿਰ ਇਹਨਾਂ ਦੇ ਕੇਜਰੀਵਾਲ ਜੀ। ਚਲੋ ਕੇਜਰੀਵਾਲ ਜੀ ਤੇ ਹੁਣ ਤਾਂ ਜੇਲ੍ਹ 'ਚ ਨੇ ਔਰ ਬੇਲ ਵੀ ਉਹਨਾਂ ਦੀ ਰੁਕ ਗਈ ਹੈਗੀ ਆ, ਪਰ ਮੈਂ ਦੇਖਣਾ ਚਾਹਾਂਗੀ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਫਤਵਾ ਦਿੱਤਾ, ਅੱਜ ਕਿੱਥੇ ਖੜ੍ਹੇ ਨੇ, ਕਿੱਥੇ ਕੀ ਸਟੇਟਸ ਇਹਨਾਂ ਦਾ, ਕੀ ਸੋਚਦੇ ਹੋਣਗੇ ਕਿ ਡਿਸੀਜਨ ਲੈਣ ਮੇਕਰ ਹੀ ਨਹੀਂ ਬਣ ਪਾ ਰਹੇ ਤੇ ਸਾਡੇ ਪੰਜਾਬ ਦਾ ਭਲਾ ਹੋਏਗਾ ਕਿਸ ਤਰ੍ਹਾਂ? ਸੋ ਮੈਨੂੰ ਲੱਗਦਾ ਕਿ ਇਸ ਬਾਰੇ ਜ਼ਰੂਰ ਸਾਨੂੰ ਸੋਚ ਵਿਚਾਰ ਕਰਨਾ ਚਾਹੀਦਾ ਔਰ ਆਉਣ ਵਾਲੇ ਜਿਹੜੇ ਬਾਈ ਇਲੈਕਸ਼ਨਸ ਨੇ ਉਹਦੇ ਵਿੱਚ ਸਾਨੂੰ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ।
ਨਸ਼ਾ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ, ਨਸ਼ੇ ਦੇ ਉੱਤੇ ਕੋਈ ਠੱਲ੍ਹ ਨਹੀਂ ਪੈ ਰਹੀ। ਆਏ ਦਿਨ ਜਿਹੜੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ ਨੇ, ਪਰ ਗੁਟਕਾ ਸਾਹਿਬ ਦੀ ਕਈ ਜਗ੍ਹਾ ਤੇ ਸਹੁੰ ਵੀ ਖਾਧੀ ਜਾਂਦੀ ਹੈ। ਕਈ ਜਗ੍ਹਾ ਤੇ ਮੌਜੂਦਾ ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਆਪਾਂ ਨਸ਼ੇ ਤੇ ਪੂਰੀ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕੋਸ਼ਿਸ਼ ਜਿਹੜੀ ਹੈ ਨਾਕਾਮ ਰਹਿ ਰਹੀ ਹੈ। ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਜਦੋਂ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਜੀ ਸੀਗੇ, ਉਹਨਾਂ ਨੇ ਉਸ ਵੇਲੇ ਸਟੇਜ ਤੇ ਖੜ੍ਹੇ ਹੋ ਕੇ ਗੁਟਕਾ ਸਾਹਿਬ ਫੜ ਕੇ ਕਿਹਾ ਸੀ ਕਿ ਮੈਂ ਨਸ਼ੇ ਦਾ ਲੱਕ ਤੋੜਾਂਗਾ। ਠੀਕ ਹੈ, ਗੱਲਾਂ ਸੁਣਨ ਨੂੰ ਮਿਲਦੀਆਂ, ਸਾਨੂੰ ਵੀ ਸੁਣਨ ਨੂੰ ਮਿਲਦੀਆਂ ਕਿ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਨਸ਼ਾ ਮੁਕਤ ਪੰਜਾਬ ਬਣਾ ਦਿਆਂਗਾ, ਖਤਮ ਕਰ ਦਿਆਂਗਾ। ਲੇਕਿਨ ਮੈਂ ਉਹਨਾਂ ਦੀ ਵੀਡੀਓ ਸੁਣੀ ਸੀਗੀ, ਉਹਨਾਂ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਨਸ਼ੇ ਦਾ ਲੱਕ ਤੋੜਾਂਗਾ। ਜਦੋਂ ਇਹ ਗੱਲ ਹੋਈ ਸੀਗੀ, 3 ਮਹੀਨਿਆਂ ਦੇ ਵਿੱਚ ਹੀ ਉਹਨਾਂ ਨੇ FIRs ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ ਔਰ ਮੈਕਸਿਮਮ ਜੇ ਮੈਂ ਗੱਲ ਕਰਾਂ, ਪੂਰੇ 5 ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ 50,000 ਦੇ ਕਰੀਬ FIR ਦਰਜ ਹੋਈਆਂ, ਜਿਹਦੇ ਵਿੱਚ ਨਸ਼ਾ ਤਸਕਰ ਵੀ ਜਿਹੜੇ ਸੀਗੇ ਉਹਨਾਂ ਨੂੰ ਵੀ ਉਹਨਾਂ ਤੇ ਨਕੇਲ ਪਾਈ ਗਈ। ਲੇਕਿਨ ਅੱਜ ਪੰਜਾਬ 'ਚ ਕੀ ਹੋ ਰਿਹਾ? ਅੱਜ ਪੰਜਾਬ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਫੜਿਆ ਜਾ ਰਿਹਾ। ਜਿਹਦੇ ਕੋਲ ਥੋੜ੍ਹਾ ਬਹੁਤ ਵੀ ਨਸ਼ਾ ਫੜਿਆ ਜਾ ਰਿਹਾ, ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ ਤੇ ਹਵਾਵਾਂ ਬਣਾਉਂਦੇ ਨੇ, ਅਸੀਂ ਨਸ਼ਾ ਕਰਨ ਵਾਲਿਆਂ ਨੂੰ ਫੜ ਲਿਆ, ਅਸੀਂ ਨਸ਼ਾ ਤਸਕਰਾਂ ਨੂੰ ਫੜ ਲਿਆ। ਲੇਕਿਨ ਅੱਜ ਦੇਖ ਲਓ, ਜੇ ਇਹਨਾਂ ਦੀ ਕਨਵਿਕਸ਼ਨ ਰੇਟ ਦੇਖੀ ਜਾਵੇ, ਹੁਣ ਤੱਕ ਜਿੰਨੇ ਵੀ ਇਹਨਾਂ ਨੇ ਨਸ਼ੇ ਕਰਨ ਵਾਲੇ ਵਿਚਾਰੇ ਫੜੇ ਗਏ, ਜਿਨ੍ਹਾਂ ਨੂੰ ਐਡਿਕਸ਼ਨ ਸੈਂਟਰ ਦੇ ਵਿੱਚ ਪਾਉਣਾ ਚਾਹੀਦਾ ਹੈ, ਬਜਾਏ ਇਹਦੇ ਕਿ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਸੁੱਟੋ, ਹੋ ਸਕਦਾ ਉਹਨਾਂ ਦੇ ਅੰਦਰ ਮੌਤ ਵੀ ਹੋ ਜਾਏ।
ਉਹਨਾਂ ਦੀ ਰੀਹੈਬਿਲਿਟੇਸ਼ਨ ਸੈਂਟਰ ਦੇ ਦੌਰਾਨ ਉਹਨਾਂ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਨਾ ਉਹਨਾਂ ਨੂੰ ਪੁੱਛਿਆ ਜਾ ਰਿਹਾ। ਔਰ ਜਿੰਨੇ ਵੀ ਇਹ ਕਹਿ ਰਹੇ ਨੇ ਕਿ ਅਸੀਂ ਇੰਨੇ ਪਰਚੇ ਦਰਜ ਕਰ ਦਿੱਤੇ, ਉਹਨਾਂ ਤੋਂ 2% ਦੀ ਵੀ ਰੇਸ਼ੋ ਨਹੀਂ ਹੈਗੀ ਕਨਵਿਕਸ਼ਨ ਦੀ। ਅੱਜ ਕੋਈ ਕੁਛ ਦੀ ਤਾਂ ਬੇਲਾਂ ਹੋ ਗਈਆਂ, ਕੁਛ ਦੇ ਅੱਜ ਰਿਹਾਅ ਹੋ ਗਏ, ਕੁਛ ਦੇ ਪਰਚੇ ਕੈਂਸਲ ਹੋ ਗਏ। ਇਸ ਹਿਸਟਰੀ ਬਾਰੇ ਵੀ ਸਾਨੂੰ ਗੱਲ ਕਰਨੀ ਚਾਹੀਦੀ ਹੈ। ਪਰਚੇ ਦਰਜ ਕਰਨੇ ਕੋਈ ਉਹ ਥੋੜ੍ਹੀ ਹੈ ਕਿ ਪਰਚੇ ਤੇ ਜਿੰਨੇ ਮਰਜ਼ੀ ਦਰਜ ਕਰਾ ਲਓ, ਕਿਸੇ ਦੀ ਕੰਪਲੇਂਟ ਕਰਤੀ, ਕਿਸੇ ਤੋਂ ਥੋੜ੍ਹਾ ਜਿਹਾ ਵੀ ਚਿੱਟਾ ਜਾਂ ਕੈਪਸੂਲ ਫੜੇ ਗਏ, ਲੋ ਜੀ ਅਸੀਂ ਨਸ਼ਾ ਕਰਨ ਵਾਲਾ। ਇਹਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਨਸ਼ਾ ਕਰਨ ਵਾਲੇ ਤੇ ਜਿਹੜੀ ਹੈਗੀ ਨਕੇਲ ਕੱਸ ਦਿੱਤੀ ਹੈ। ਅੱਜ ਸ਼ਰੇਆਮ ਚਿੱਟਾ ਵਿਕ ਰਿਹਾ, ਔਰਤਾਂ ਨਸ਼ੇ ਦੇ ਵਿੱਚ ਚੂਰ ਹੁੰਦੀਆਂ ਨਜ਼ਰ ਆ ਰਹੀਆਂ, ਬੱਚੇ, ਯੂਥ, ਨੌਜਵਾਨ ਜਿਹੜੇ ਆ ਨਸ਼ੇ 'ਚ ਚੂਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸਰਕਾਰ ਨੂੰ ਕੋਈ ਪਰਵਾਹ ਨਹੀਂ ਹੈਗੀ। ਸਰਕਾਰ ਕਹਿ ਰਹੀ ਕਿ ਅਸੀਂ 5 ਸਾਲ ਕਿਸੇ ਤਰ੍ਹਾਂ ਕੱਢੀਏ ਤੇ ਖਤਮ ਕਰੀਏ, ਕਿਉਂਕਿ ਸਰਕਾਰ ਤਾਂ ਚੱਲ ਨਹੀਂ ਰਹੀ। ਇਹ ਪਹਿਲੀ ਐਸੀ ਸਰਕਾਰ ਹੈ ਕਿ ਜਿਹੜੀ ਕਿ ਪੰਜਾਬ ਦੇ ਵਿੱਚ ਸਾਡੇ ਸਰਕਾਰੀ ਮੁਲਾਜ਼ਮਾਂ ਨੂੰ ਵੀ ਕਰਜ਼ੇ ਚੱਕ ਚੱਕ ਕੇ ਤਨਖਾਹਾਂ ਦੇ ਰਹੀ ਹੈ, ਤੇ ਕੀ ਇਹ ਨਸ਼ਾ ਰੋਕ ਸਕਣਗੇ? ਔਰ ਜਿਹੜਾ ਨਸ਼ਾ ਰੋਕਣਾ ਚਾਹ ਰਿਹਾ, ਜਾਂ ਤਾਂ ਉਹਨਾਂ ਤੇ ਹਮਲੇ ਹੋ ਜਾਂਦੇ ਨੇ, ਜਾਂ ਫਿਰ BSF ਦੇ ਉੱਤੇ ਜਿਹੜਾ ਨਾ ਉਹਨਾਂ ਨੂੰ ਬਾਰਡਰਸ ਏਰੀਆ ਦੇ ਜਿਹੜੇ ਬੈਠੇ ਨੇ, ਉਹਨਾਂ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ, ਲੇਕਿਨ ਇਹਨਾਂ ਦਾ ਕੰਮ ਕੋਈ ਨਹੀਂ ਹੋ ਰਿਹਾ। ਸੋ ਮੈਂ ਚਾਹਾਂਗੀ ਕਿ ਇਹਨਾਂ ਤੇ ਸਾਨੂੰ ਨਕੇਲ ਕੱਸਣੀ ਚਾਹੀਦੀ ਆ ਔਰ ਤਸਕਰਾਂ ਨੂੰ ਫੜਨਾ ਚਾਹੀਦਾ ਜਿਹੜੇ ਨਸ਼ਾ ਵੇਚਦੇ ਨੇ, ਔਰ ਜਿਹੜੇ ਵਿਚਾਰੇ ਥੋੜ੍ਹੇ ਬਹੁਤ ਨਸ਼ੇ ਨਾਲ ਫੜੇ ਜਾਂਦੇ ਨੇ, ਇਹਨਾਂ ਨੂੰ ਰੋਕ ਲਾਣੀ ਚਾਹੀਦੀ ਹੈ, ਐਡਿਕਸ਼ਨ ਸੈਂਟਰ ਭੇਜਣਾ ਚਾਹੀਦਾ। ਔਰ ਪੰਜਾਬ ਸਰਕਾਰ ਨੂੰ ਵੀ ਸਵਾਲ ਹੈ, ਕਿੰਨੇ ਹੁਣ ਤੱਕ ਇਹਨਾਂ ਨੇ ਐਡਿਕਸ਼ਨ ਸੈਂਟਰ ਜਿਹੜੇ ਹੈਗੇ ਨੇ, ਰੀਹੈਬਿਲਿਟੇਸ਼ਨ ਸੈਂਟਰਸ ਖੋਲ੍ਹੇ ਨੇ, ਜਿੱਥੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਜਾਣ ਤਾਂ ਕਿ ਬੱਚੇ ਜਿਹੜੇ ਨੇ ਚੂਰ ਹੋ ਰਹੇ ਨੇ ਨਸ਼ਿਆਂ ਦੇ ਵਿੱਚ, ਉਹਨਾਂ ਨੂੰ ਰੋਕਿਆ ਜਾ ਸਕੇ, ਬਟ ਇਹ ਉਹਨਾਂ ਦੇ ਪਰਚੇ ਦਰਜ ਕਰ ਰਹੇ ਨੇ, ਇਹ ਰੁਕਣਾ ਚਾਹੀਦਾ।
ਅਕਸਰ ਸੁਣਦੇ ਸੀ ਆਪਾਂ ਕਿ ਗੋਲੀਆਂ ਜਿਹੜੀਆਂ ਚੱਲਦੀਆਂ ਬਿਹਾਰ ਜਾਂ ਯੂਪੀ ਦੇ ਵਿੱਚ, ਕਤਲੇਆਮ ਸ਼ਰੇਆਮ ਹੁੰਦੇ ਨੇ, ਪਰ ਉਹ ਪੰਜਾਬ ਦੇ ਵਿੱਚ ਹੀ ਉਹੀ ਹਾਲਾਤ ਜਿਹੜੇ ਹੁਣ ਦੇਖਣ ਨੂੰ ਮਿਲ ਰਹੇ ਨੇ। ਕਤਲੇਆਮ ਜਿਹੜੇ ਆ ਸ਼ਰੇਆਮ ਇੱਥੇ ਹੋ ਰਹੇ ਨੇ, ਗੈਂਗਸਟਰਵਾਦ ਲਗਾਤਾਰ ਵੱਧਦਾ ਜਾ ਰਿਹਾ, ਕਿਤੇ ਠੱਲ੍ਹ ਨਹੀਂ ਪਾਈ ਜਾ ਰਹੀ। ਕੋਈ ਆਮ ਵਿਅਕਤੀ ਜਿਹੜਾ ਕਿ ਕਿਸੇ ਸਰਕਾਰ ਦੇ ਖਿਲਾਫ ਹਲਕੀ ਜਿਹੀ ਟਿੱਪਣੀ ਕਰ ਦੇ, ਉੱਤੇ ਚੁੱਕ ਕੇ ਪਰਚਾ ਕਰ ਦਿੱਤਾ ਜਾਂਦਾ, ਉਹਨੂੰ ਚੁੱਕ ਕੇ ਜੇਲ੍ਹ ਦੇ ਸੁੱਟ ਦਿੱਤਾ ਜਾਂਦਾ। ਪਰ ਇਹਨਾਂ ਗੈਂਗਸਟਰਾਂ ਉੱਤੇ ਜਾਂ ਜਿਹੜੇ ਗੋਲੀਆਂ ਚਲਾਉਂਦੇ ਨੇ, ਇਹਨਾਂ ਉੱਤੇ ਹਜੇ ਤੱਕ ਕੋਈ ਕਾਰਵਾਈਆਂ ਨਹੀਂ ਜਿਹੜੀਆਂ ਠੋਸ ਹੋ ਰਹੀਆਂ। ਕੀ ਸਮਝਦੇ ਹੋ ਤੁਸੀਂ?
ਦੇਖੋ, ਜਦੋਂ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ DGP, ਇਹਨਾਂ ਦੀਆਂ ਆਪਸ ਦੇ ਵਿੱਚ ਸਟੇਟਮੈਂਟਾਂ ਨਾ ਰਲਣ, ਤੇ ਕਿਆ ਇਹਨਾਂ ਸਾਰੀਆਂ ਚੀਜ਼ਾਂ ਤੇ ਠੱਲ੍ਹ ਪਾਈ ਜਾ ਸਕਦੀ ਹੈ? ਮੈਨੂੰ ਨਹੀਂ ਲੱਗਦਾ ਕਿ ਇਹਨਾਂ ਚੀਜ਼ਾਂ ਤੇ ਠੱਲ੍ਹ ਪਾਈ ਜਾ ਸਕਦੀ ਹੈ। ਬਿਲਕੁਲ ਸਹੀ ਗੱਲ ਹੈ, ਅੱਜ ਵੀ ਕੋਈ ਔਰਤ ਸੇਫ ਨਹੀਂ ਹੈਗੀ ਗਲੀ ਦੇ ਵਿੱਚ, ਕੋਈ ਪਿੰਡਾਂ ਦੇ ਵਿੱਚ ਵੀ ਜੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਅਗਰ ਇਕੱਲੀ ਲੇਡੀ ਇੱਕ ਸੜਕਾਂ ਤੇ ਜਾ ਰਹੀ ਹੈ, ਉਹਦੀਆਂ ਕੰਨਾਂ ਦੀਆਂ ਵਾਲੀਆਂ, ਗਲੇ ਦੀ ਚੇਨ ਸਨੈਚਿੰਗ, ਪਰਸ ਸ਼ਰੇਆਮ ਹੋ ਰਿਹਾ, ਗੁੰਡਾਗਰਦੀ, ਗੋਲੀਬਾਰੀ, ਇਹ ਤਾਂ ਸ਼ਰੇਆਮ ਹੋ ਰਹੀ ਹੈ ਤੇ ਕੋਈ ਕੰਟਰੋਲ ਨਹੀਂ, ਕਿਉਂਕਿ ਪ੍ਰਸ਼ਾਸਨ ਨੂੰ ਕੰਟਰੋਲ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨਾਂ ਨੂੰ ਰਿਪੋਰਟਿੰਗ ਕਰਨੀ ਹੁੰਦੀ ਹੈ। ਮੈਨੂੰ ਲੱਗਦਾ ਕਿਤੇ ਨਾ ਕਿਤੇ ਤੇ ਲੈਕ ਕਰ ਹੀ ਰਹੇ ਹਾਂ ਅਸੀਂ, ਜਾਂ ਤਾਂ ਇਹਨਾਂ ਦੇ MLAs ਇਹਨਾਂ ਦੇ ਇੰਨੇ ਕੈਪੇਬਲ ਨਹੀਂ ਹੈਗੇ ਕਿ ਲੋਕਲ ਐਡਮਿਨਿਸਟ੍ਰੇਸ਼ਨ ਦੇ ਉੱਤੇ ਪਤਾ ਕਰ ਸਕਣ ਕਿ ਉਹ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ ਨੇ, ਉਹਨਾਂ ਨੂੰ ਵੀ ਰਿਪੋਰਟਿੰਗ ਹੋਣੀ ਚਾਹੀਦੀ ਹੈ। ਜਾਂ ਫਿਰ ਇਹ ਨਾਨ ਐਕਸਪੀਰੀਅੰਸਡ ਹੋਣ ਕਰਕੇ ਅੱਜ ਪ੍ਰਸ਼ਾਸਨ ਨੂੰ ਸਰਕਾਰ ਦਾ ਡਰ ਨਹੀਂ ਰਿਹਾ, ਉਹਨਾਂ ਨੂੰ ਵੀ ਪਤਾ ਹੈ ਕਿ ਕਿਸ ਤਰੀਕੇ ਨਾਲ ਚਲਾਕੀਆਂ ਮਾਰ ਕੇ ਆਪਣੇ ਆਪ ਨੂੰ ਬਚਾਉਣਾ ਜਾਂ ਸੇਫ ਕਰਨਾ, ਜਾਂ ਕੋਈ ਵਾਰਦਾਤ ਹੋ ਵੀ ਜਾਂਦੀ ਹੈ ਤੇ ਉਸ ਵਿੱਚ ਕਿਸ ਤਰੀਕੇ ਨਾਲ ਉਹ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਨੀ ਹੈ, ਸਰਕਾਰ ਨੂੰ ਤਾਂ ਸਮਝ ਹੀ ਨਹੀਂ ਹੈ, ਨਾ ਹੀ ਇਹਨਾਂ ਨੂੰ ਪਤਾ ਕੰਮ ਕਿਸ ਤਰ੍ਹਾਂ ਹੋਣੇ ਹੈਗੇ। ਇਸ ਲਈ ਦਿੱਲੀ ਵਾਲੇ ਲੋਕ ਇਹਨਾਂ ਦੇ ਸਿਰ ਦੇ ਉੱਤੇ ਆ ਕੇ ਬੈਠੇ ਆ। ਜੇ ਇੰਨੇ ਸਿਆਣੇ ਹੁੰਦੇ ਤੇ ਦਿੱਲੀ ਦੇ ਵਿੱਚ ਇਹਨਾਂ ਦੀ ਇੱਕ ਵੀ ਸੀਟ ਨਹੀਂ ਆਈ। ਕਹਿ ਜਿਹੜੇ ਦਾਅਵੇ ਕਰਦੇ ਸੀਗੇ ਕਿ ਅਸੀਂ ਤਾਂ ਕਾਂਗਰਸ ਦੇ ਨਾਲ ਤਾਂ ਰਲ ਕੇ ਕਰਨਾ ਨਹੀਂ ਚਾਹੁੰਦੇ, ਲੇਕਿਨ ਹਾਂ, ਇੰਡੀਆ ਅਲਾਇੰਸ ਦੇ ਵਿੱਚ ਭਾਜਪਾ ਕਰਕੇ, ਭਾਜਪਾ ਨੂੰ ਖਤਮ ਕਰਕੇ ਅਸੀਂ ਨਾਲ ਤੁਰਨ ਨੂੰ ਤਿਆਰ ਹਾਂ। ਲੇਕਿਨ ਫਿਰ ਦਿੰਦੇ ਆ ਆਪਣੀ ਪਰਫਾਰਮੈਂਸ, ਪੰਜਾਬ 'ਚ ਦਿੰਦੇ ਆ ਪਰਫਾਰਮੈਂਸ। ਤੁਹਾਨੂੰ ਇਕੱਲੇ ਅਸੀਂ ਨਹੀਂ ਕੀਤਾ ਇੱਥੇ ਗਠਬੰਧਨ, ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇਕੱਲੀ ਪਰਫਾਰਮ ਕਰਕੇ ਦੱਸੇ, ਦੇਖੀਏ ਤੇ ਸਹੀ ਇਹਨਾਂ ਦੇ ਪੱਲੇ ਹੈ ਕੀ ਹੈ। ਸੋ ਸਾਫ਼ ਲੱਭ ਗਿਆ, ਨਜ਼ਰ ਆ ਰਿਹਾ। ਇਹ ਚੀਜ਼ਾਂ ਤਾਂ ਹੀ ਕੰਟਰੋਲ ਹੋ ਸਕਦੀਆਂ ਜੋ ਐਕਸਪੀਰੀਅੰਸ ਲੋਕ ਅੱਗੇ ਆ ਕੇ ਕੰਮ ਕਰਨਗੇ। ਨਾਨ ਐਕਸਪੀਰੀਅੰਸ ਕਰਨਗੇ ਤੇ ਸਾਡੇ ਪੰਜਾਬ ਦਾ ਬਦ ਤੋਂ ਬਦਤਰ ਹਾਲਾਤ ਬਣਨਗੇ।
ਮਾਈਨਿੰਗ ਪਾਲਿਸੀ ਦੀ ਗੱਲ ਕੀਤੀ ਜਾਵੇ ਤੇ ਬਾਰਡਰ ਏਰੀਆ ਦੇ ਵਿੱਚ ਗੁਰਦਾਸਪੁਰ, ਪਠਾਨਕੋਟ ਦੇ ਆਲੇ ਦੁਆਲੇ ਜਿਹੜੇ ਕਿ ਕਾਫੀ ਏਰੀਆ ਅਜਿਹੇ ਨੇ ਜਿੱਥੇ ਕਿ ਮਾਈਨਿੰਗ ਦੀਆਂ ਜਿਹੜੀਆਂ ਲੀਜ਼ਿੰਗ ਖੱਡਾਂ ਵੀ ਨੇ, ਪਰ ਜਿਹੜੀ ਕਈ ਜਗ੍ਹਾ ਤੇ ਇਨਲੀਗਲ ਮਾਈਨਿੰਗਸ ਵੀ ਹੁੰਦੀਆਂ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਮੁੱਦੇ ਵੀ ਇਲੀਗਲ ਮਾਈਨਿੰਗ ਦੇ ਚੁੱਕੇ ਨੇ। ਤੁਸੀਂ ਕੀ ਦੇਖਦੇ ਹੋ ਕਿ ਮਾਈਨਿੰਗ ਪਾਲਿਸੀ ਨਹੀਂ ਹਜੇ ਤੱਕ ਜਿਹੜੀ ਪ੍ਰੋਪਰ ਤਰੀਕੇ ਨਾਲ ਬਣ ਪਾਈ, ਉਸੇ ਚੀਜ਼ ਦਾ ਜਿਹੜਾ ਖਮਿਆਜਾ ਬਾਰਡਰ ਏਰੀਆ ਦੇ ਵਿੱਚ ਵੀ ਜਿਹੜੇ ਕੈਂਡੀਡੇਟ ਖੜੇ ਹੋਏ ਸੀਗੇ ਆਪਣਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹਨਾਂ ਨੂੰ ਭੁਗਤਣਾ ਪਿਆ ਇਸ ਚੀਜ਼ ਦਾ? ਕਿਉਂਕਿ ਜੇ ਇੰਡਸਟਰੀ ਇੱਕ ਬੰਦ ਹੈ, ਠੀਕ ਹੈ, ਦੂਸਰੇ ਪਾਸੇ ਬੇਰੋਜ਼ਗਾਰੀ ਜਿਹੜੀ ਦਰ ਵੱਧਦੀ ਜਾ ਰਹੀ ਹੈ, ਉਸ ਚੀਜ਼ ਦਾ ਕਿਤੇ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ?
ਦੇਖੋ, ਸਾਡੇ ਹਲਕੇ ਦੇ ਵਿੱਚ ਮੰਤਰੀ ਸਾਹਿਬ ਵੀ ਨੇ। ਮੰਤਰੀ ਸਾਹਿਬ ਇਸ ਬਾਈ ਇਲੈਕਸ਼ਨਸ ਦੇ ਵਿੱਚ ਤੀਸਰੇ ਨੰਬਰ ਤੇ ਆਏ ਨੇ, 21,000 ਮਹਿਜ਼ ਵੋਟਾਂ ਪਈਆਂ। ਸੋ ਇੱਥੋਂ ਤਾਂ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹ ਤਾਂ ਆਪਣੇ ਆਪ ਨੂੰ ਪ੍ਰੂਵ ਹੀ ਨਹੀਂ ਕਰ ਪਾਏ ਲੋਕਾਂ ਦੇ ਵਿੱਚ। ਤਾਂ ਜੇ ਮਾਈਨਿੰਗ ਦੀ ਗੱਲ ਕਰੀਏ, ਮਾਈਨਿੰਗ ਅੱਜ ਹਲਕਾ ਪੋਆ ਦੇ ਵਿੱਚ ਧੜਾ ਧੜ ਚੱਲ ਰਹੀ ਹੈ। ਸਵੇਰੇ ਵੀ ਚੱਲ ਰਹੀ ਹੈ, ਅਰਲੀ ਮਾਰਨਿੰਗ, ਸ਼ਾਮੀ ਵੀ ਚੱਲ ਰਹੀ ਹੈ ਔਰ ਦਰਿਆਵਾਂ ਦੇ ਵਿੱਚ ਵੀ ਚੱਲ ਰਹੀ ਹੈ, ਹੋਰ ਵੀ ਕਈ ਏਰੀਆਜ਼ ਦੇ ਵਿੱਚ ਚੱਲ ਰਹੀ ਹੈ, ਮਾਧੋਪੁਰ ਦੇ ਵਿੱਚ ਵੀ ਚੱਲ ਰਹੀ ਹੈ, ਲੇਕਿਨ ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ। ਪਾਲਿਸੀ ਨਹੀਂ ਬਣਾ ਪਾ ਰਹੇ। ਜਸਟ because ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਰਕਾਰ, ਪਹਿਲੇ ਕੀ ਹੁੰਦਾ ਸੀਗਾ, ਅਸੀਂ ਵੀ ਐਕਸੈਪਟ ਕਰਦੇ ਹਾਂ ਕਿ ਕਾਂਗਰਸ ਟਾਈਮ ਤੇ ਮਾਈਨਿੰਗ ਮਾਫੀਆ ਨੇ ਇੱਥੇ ਕੰਮ ਕੀਤਾ, ਉਹਨੂੰ ਠੱਲ੍ਹ ਵੀ ਪਾਈ ਗਈ ਹੈ। ਈਵਨ ਕਿ ਸਾਡੀ ਸਰਕਾਰ ਦੇ ਵਿੱਚ ਕੁਝ ਐਮਐਲਏਜ਼ ਦੇ ਉੱਤੇ ਪਰਚੇ ਵੀ ਦਰਜ ਕਰਾਏ ਗਏ ਹੈ, ਮਸ਼ੀਨਾਂ ਤੱਕ ਜ਼ਬਤ ਕਰਾਈਆਂ ਗਈਆਂ, ਜਿਹਨਾਂ ਨੇ ਇਲੀਗਲ ਦੇ ਵਿੱਚ ਕੋਈ ਕੰਮ ਪਾਇਆ ਵੀ ਗਿਆ। ਤੇ ਲੇਕਿਨ ਹੁਣ ਕੀ ਹੋ ਰਿਹਾ? ਹੁਣ ਤਾਂ ਖੁਦ ਮੰਤਰੀ ਨਾਲ ਹੋ ਕੇ ਜਿਹੜੇ ਆ ਕੰਮ ਕਰਵਾ ਰਹੇ ਨੇ। ਹਲਕਾ ਕਿੰਨਾ ਕੁ ਹੈਗਾ ਪੋਆ ਹਲਕਾ, ਪਤਾ ਲੱਗ ਜਾਂਦਾ ਕਿ ਮੰਤਰੀ ਨੂੰ ਦੂਰ ਦੂਰ ਤੱਕ ਖਬਰ ਪਤਾ ਲੱਗ ਜਾਂਦੀ ਹੈ ਕਿ ਇੱਥੇ ਕੀ ਹੋ ਰਿਹਾ। ਕਿਆ ਇਹ ਰੋਕ ਨਹੀਂ ਸਕਦੇ ਜਾਂ ਫਿਰ ਆਪਣੇ ਪਰਸਨਲ ਸਵਾਰਥ ਕਰਕੇ ਰੋਕਿਆ ਨਹੀਂ ਜਾ ਰਿਹਾ? ਸਰਕਾਰ ਚਾਹੁੰਦੀ ਹੈ ਕਿ ਜਿਹੜਾ ਮਾਈਨਿੰਗ ਮਾਫੀਆ ਪ੍ਰਾਈਵੇਟਾਈਜੇਸ਼ਨ ਇੱਥੇ ਲਿਆ ਕੇ ਖੁਦ ਪੈਸੇ ਕਮਾ ਰਹੀ ਸੀ, ਹੁਣ ਅਸੀਂ ਖੁਦ ਮਾਈਨਿੰਗ ਮਾਫੀਆ ਬਣ ਕੇ ਕੰਮ ਕਰੀਏ। ਇਹਨਾਂ ਨੇ ਪਹਿਲੇ ਗੁੰਡੇ ਬੈਠਦੇ ਸੀ, ਹੁਣ ਸਰਕਾਰੀ ਗੁੰਡੇ ਬਿਠਾ ਦਿੱਤੇ, ਜਿੱਥੇ ਮੈਂ, ਮਾਫ ਕਰਨਾ, ਮੈਨੂੰ ਇਹ ਲਫ਼ਜ਼ ਵਰਤਣਾ ਪੈ ਰਿਹਾ, ਕਿਉਂਕਿ ਉਹ ਬਾਰਡਰਾਂ ਦੇ ਉੱਤੇ ਬੈਠ ਕੇ ਸਿਰਫ ਔਰ ਸਿਰਫ ਪਰਚੀਆਂ ਕੱਟ ਰਹੇ ਨੇ ਖੁਦ ਸਰਕਾਰੀ ਮੁਲਾਜ਼ਮ ਕਿ ਸਰਕਾਰ ਨੂੰ ਕਿਸੇ ਤਰ੍ਹਾਂ ਦੇ ਨਾਲ ਪੈਸੇ ਦਿੱਤੇ ਜਾਣ, ਖੁਆਏ ਜਾਣ। ਪਾਲਿਸੀਆਂ ਬਣ ਨਹੀਂ ਪਾ ਰਹੀਆਂ, ਕੰਟਰੈਕਟਰਸ ਨੂੰ ਇੱਥੇ ਇਨਵੋਲਵ ਨਹੀਂ ਕੀਤਾ ਜਾ ਰਿਹਾ, ਜੀਓਲੋਜਿਸਟ ਇੱਥੇ ਲਿਆਏ ਨਹੀਂ ਜਾ ਰਹੇ, ਇਨਵਾਇਰਮੈਂਟਲ ਕਲੀਅਰੈਂਸ ਇੱਥੇ ਹੋ ਨਹੀਂ ਰਹੀ। ਖੱਡਾਂ ਜਿਹੜੀਆਂ ਸਰਕਾਰੀ ਹੈਗੀਆਂ, ਉਹਦੇ ਚੋਂ ਚਾਰ ਖੱਡਾਂ ਚੋਂ ਇੱਕ ਖੱਡ ਜਿਹੜੀ ਹੈਗੀ ਹੈ ਉਹ ਜਿਹਦੇ 'ਚ ਈਸੀ ਕਲੀਅਰ ਹੋਈ ਹੈ ਇੱਥੇ ਪਠਾਨਕੋਟ ਦੇ ਵਿੱਚ, ਬਾਕੀ ਸਾਰੀਆਂ ਖੱਡਾਂ ਦੇ ਵਿੱਚ ਇਲੀਗਲ ਕੰਮ ਚੱਲ ਰਿਹਾ। ਇੱਥੋਂ ਪਰਚੀ ਜੰਮੂ ਦੀ ਕਟਵਾਉਂਦੇ ਨੇ, ਪਰਚੀ ਜੰਮੂ ਤੋਂ ਕਟਵਾ ਕੇ ਲੈ ਕੇ ਆਉਂਦੇ ਨੇ, ਲੇਕਿਨ ਡੰਪ ਇੱਥੋਂ ਦੀ ਲੈ ਕੇ ਕ੍ਰੈਸ਼ਰ ਦੇ ਲਾਗੇ ਰੱਖਦੇ ਨੇ ਤਾਂ ਕਿ ਅਸੀਂ ਕ੍ਰੈਸ਼ਰ ਚਲਾ ਸਕੀਏ। ਇਹ ਤਾਂ ਸਾਨੂੰ ਪਤਾ ਹੀ ਹੈ ਚੱਲ ਕੀ ਰਿਹਾ। ਲੇਕਿਨ ਹੁਣ ਇਹਨਾਂ ਨੇ ਕੀ ਕਰ ਦਿੱਤਾ, ਰਾਤ ਨੂੰ ਚਲਾਨ ਕਰਕੇ। ਬੀਇੰਗ ਅ ਵੂਮਨ, ਕਿਸੇ ਨਾ ਕਿਸੇ ਦਿਨ ਮੈਂ ਬਹੁਤ ਜਲਦ ਇਹਨਾਂ ਤੇ ਨਕੇਲ ਪਾਵਾਂਗੀ, ਤੁਹਾਨੂੰ ਲਾਈਵ ਹੋ ਕੇ ਦੱਸਾਂਗੀ ਇੱਥੇ ਚੱਲ ਕੀ ਰਿਹਾ। ਪਿੰਡਾਂ ਦੇ ਲੋਕਾਂ ਦੇ ਮੈਨੂੰ ਬਹੁਤ ਫੋਨ ਆ ਰਹੇ ਨੇ, ਲੇਕਿਨ ਸਾਡੇ ਕੋਲ ਸਹੀ ਟਾਈਮ ਨਹੀਂ, ਕਿਉਂਕਿ ਰਾਤ ਦੇ 2 ਵਜੇ ਕਦੀ ਲੱਗਦੇ ਨੇ, 3 ਵਜੇ ਜਾਂ ਸਵੇਰੇ 6 ਵਜੇ, 7 ਵਜੇ, ਔਰ ਸਾਡਾ ਇੱਕਦਮ ਜਾਣਾ ਉੱਥੇ ਵੀ ਜਿਹੜਾ ਹੈਗਾ ਪਹੁੰਚਣਾ ਕਈ ਵਾਰੀ ਵਾਜਿਬ ਨਹੀਂ ਹੁੰਦਾ। ਔਰ ਰਾਤ ਦੇ ਟਾਈਮ ਤੇ ਐਜ਼ ਅ ਵੂਮਨ ਅਸੀਂ ਪਹੁੰਚ ਨਹੀਂ ਸਕਦੇ, ਕਿਉਂਕਿ ਇਹਨਾਂ ਕੋਲ ਹਥਿਆਰ ਵੀ ਹੁੰਦੇ ਨੇ। ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੇ, ਸਾਨੂੰ ਪੁਲਿਸ ਮੁਲਾਜ਼ਮ, ਜੇ ਸਾਨੂੰ ਇਹ ਵੀ ਡਰ ਲੱਗਦਾ ਕਿ ਅੰਦਰ ਖਾਤੇ ਕੋਈ ਜਾਂ ਪੁਲਿਸ ਮੁਲਾਜ਼ਮ ਹੈ, ਕੋਈ ਹੋਰ ਬੰਦਾ ਜਿਹੜਾ ਹੈਗਾ ਇਹਨਾਂ ਨੂੰ ਇੰਟੀਮੇਟ ਨਾ ਕਰ ਦੇ ਕਿ ਕੌਣ ਆ ਰਿਹਾ, ਕੌਣ ਨਹੀਂ। ਦੂਰ ਦੂਰ ਤੱਕ ਇਹਨਾਂ ਨੇ ਆਪਣੇ ਬੰਦੇ ਬਿਠਾਏ ਹੁੰਦੇ ਨੇ ਕਿ ਦੇਖੋ ਗੱਡੀਆਂ 'ਚ ਕੌਣ ਆ ਰਿਹਾ, ਕੌਣ ਨਹੀਂ। ਹੁਣ ਮੈਂ ਇਹਨਾਂ ਨੂੰ ਚੈਲੰਜ ਦਿੰਦੀ ਹਾਂ ਤੁਹਾਡੇ ਚੈਨਲ ਦੇ ਰਾਹੀਂ, ਬਹੁਤ ਜਲਦ ਪੋਹਾ ਹਲਕੇ ਦੇ ਵਿੱਚ ਮੈਂ ਮਾਈਨਿੰਗ ਮਾਫੀਆ ਦੇ ਅਗੇਂਸਟ ਇੱਥੇ ਇੱਕ ਸਾਹਮਣੇ ਰੱਖਾਂਗੀ ਲੋਕਾਂ ਦੇ ਕਿ ਕਿਹੜੇ ਲੋਕ ਨੇ, ਕਿਹੜੀਆਂ ਗੱਡੀਆਂ ਇੱਥੇ ਲੱਗੀਆਂ ਹੋਈਆਂ ਨੇ, ਕੌਣ-ਕੌਣ ਇਨਵੋਲਵ ਨੇ। ਔਰ ਇਹਦੇ ਵਿੱਚ ਮੈਂ ਕਹਾਂਗੀ ਕਿ ਆਊਟ ਆਫ ਸਟੇਟ ਇੱਕ ਬੰਦਾ ਇਨਵੋਲਵ ਹੈ, ਜਿਹਦੇ ਵਿੱਚ ਮੈਂ ਬਹੁਤ ਜਲਦ ਉਹਦਾ ਪਰਦਾਫਾਸ਼ ਕਰਾਂਗੀ।
ਜੇਕਰ ਗੁਰਦਾਸਪੁਰ ਹਲਕੇ ਦੀ ਗੱਲ ਕਰੀਏ, ਅਜਿਹੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਸੁਖਜਿੰਦਰ ਸਿੰਘ ਰੰਧਾਵਾ, ਸਾਡੇ ਸਾਂਸਦ ਨੇ ਜਿਹੜੇ, ਉਹਨਾਂ ਦੇ ਅੱਗੇ ਰੱਖ ਰਹੇ ਹੋ ਕਿ ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਪਹਿਲ ਦੇ ਆਧਾਰ ਤੇ ਜਿਹੜੇ ਹੱਲ ਹੋਣੇ ਚਾਹੀਦੇ ਨੇ?
ਦੇਖੋ, ਰੰਧਾਵਾ ਸਾਹਿਬ ਨੇ ਪਹਿਲੇ ਕਿਹਾ ਹੈਗਾ ਕਿ ਇੱਥੇ ਖਾਸ ਕਰਕੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਇੱਥੇ ਸੜਕਾਂ ਔਰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਸਭ ਤੋਂ ਪਹਿਲੇ। ਬਾਅਦ 'ਚ, ਉਸ ਤੋਂ ਬਾਅਦ ਜਿਹੜੇ ਹੈਗੇ ਆ ਮਲਟੀ ਸਪੈਸ਼ਲਿਸਟ ਹੌਸਪੀਟਲਸ ਹੋਣ, ਯੂਨੀਵਰਸਿਟੀਜ਼ ਹੋਣ, ਕਾਲਜਿਸ ਹੋਣ, ਇਹਨਾਂ ਵਿੱਚ ਵੀ ਇਨੀਸ਼ੀਏਟਿਵ ਲਿਆ ਜਾਏਗਾ, ਇੰਡਸਟਰੀਅਲ ਪਾਲਿਸੀਜ਼ ਹੋਣ, ਤਾਂ ਕਿ ਇੱਥੇ ਰੋਜ਼ਗਾਰ ਵਧਾਇਆ ਜਾ ਸਕੇ। ਇੱਥੇ ਚਾਹੇ ਭੋਆ ਦੀ ਗੱਲ ਕਰਾਂ ਮੈਂ, ਇੱਥੇ ਸੜਕਾਂ ਬਹੁਤ ਖਰਾਬ ਹੋਈਆਂ ਪਈਆਂ ਨੇ। ਕਈ ਸਾਰੀ ਇੱਥੇ ਐਮਐਲਏਜ਼ ਆਏ, ਲੇਕਿਨ ਸੜਕਾਂ ਵਾਲੇ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ। ਔਰ ਸਾਰੇ ਜਿੰਨੇ ਵੀ ਇੱਥੇ ਐਮਐਲਏ ਬਣੇ, ਜਾਂ ਤਾਂ ਉਹਨਾਂ ਦਾ, ਕੀ ਕਹਿੰਦੇ ਆ, ਰੇਤਾ ਬਜਰੀ ਵਾਲੇ ਪਾਸੇ ਧਿਆਨ ਰਿਹਾ, ਇਸ ਤੋਂ ਬਾਹਰ ਕਿਤੇ ਭੋਆ ਦੇ ਲੋਕਾਂ ਨੂੰ ਕਿਤੇ ਬਾਹਰ ਨਿਕਲਣ ਹੀ ਨਹੀਂ ਦਿੱਤਾ। ਸੋ ਦੂਸਰੇ ਪਾਸੇ ਜੇ ਮੈਂ ਸੁਜਾਨਪੁਰ ਦੀ ਗੱਲ ਕਰਾਂ, ਇੱਥੇ ਘੋਹ ਦੇ ਲਾਗੇ ਭੱਬਰ ਤੱਕ ਪਿੰਡ ਹੈਗੇ, ਉੱਥੇ ਸੜਕਾਂ ਖਰਾਬ ਨੇ। ਇੱਧਰ ਦੀਨਾਨਗਰ ਦੇ ਲਾਗੇ ਗਰੋਟਾ ਤੇ ਜਿਹੜੀ ਰੋਡ ਜਾਂਦੀ ਆ, ਉਹ ਬਹੁਤ ਖਰਾਬ ਹੈ। ਸੋ ਪਾਣੀ ਦੀ ਬਹੁਤ ਕਿੱਲਤ ਹੈਗੀ ਹੈ, ਕਈਆਂ ਤੱਕ ਪਾਣੀ ਨਹੀਂ ਪਹੁੰਚ ਪਾ ਰਿਹਾ, ਟਿਊਬਵੈਲਸ ਦੀ ਲੋੜ ਹੈ। ਇਹ ਸਭ ਤੋਂ ਪਹਿਲੇ ਇਨੀਸ਼ੀਏਟਿਵ ਲਿਆ ਜਾਏਗਾ ਕਿ ਇਹਨਾਂ ਚੀਜ਼ਾਂ ਨੂੰ ਪਿੰਡਾਂ ਤੱਕ ਪਹੁੰਚਾਇਆ ਜਾਏ ਔਰ ਆਉਣ ਵਾਲੇ ਸਮੇਂ 'ਚ ਜੋ ਬਾਕੀ ਚੀਜ਼ਾਂ ਪੈਰਾਮੀਟਰਸ ਹੈ, ਉਹਨੂੰ ਵੀ ਕੰਪਲੀਟ ਕੀਤਾ ਜਾਏਗਾ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਕਾਂਗਰਸ ਪੰਜਾਬ ਪ੍ਰਦੇਸ਼ ਪ੍ਰਵਕਤਾ ਟੀਨਾ ਚੌਧਰੀ ਜੀ, ਜਿਨ੍ਹਾਂ ਨੇ ਸਾਫ਼ ਤਰੀਕੇ ਤੇ ਕਿਹਾ ਕਿ 2024 ਦੇ ਵਿੱਚ ਜੋ ਲੋਕਾਂ ਨਾਲ ਵਾਅਦੇ ਕਰਕੇ ਕਾਂਗਰਸ ਦੀਆਂ ਸੀਟਾਂ ਜਿਹੜੀਆਂ ਨੇ ਸੱਤ ਜਿਹੜੀਆਂ ਪੰਜਾਬ ਦੇ ਵਿੱਚ ਆਈਆਂ ਨੇ, ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਗਏ ਸੀ ਉਹਨਾਂ ਨੂੰ ਜ਼ਰੂਰ ਪੂਰਾ ਕੀਤਾ ਜਾਵੇਗਾ। ਮੇਰੇ ਨਾਲ ਦੇਖਦੇ ਰਹੋ India now News, ਮੈਨੂੰ ਦਿਓ ਇਜਾਜ਼ਤ।